ਉਹਨਾਂ ਦੇ ਨਾਲ ਵੀ 25-25, 30-30 ਗੱਡੀਆਂ ਸਿਕਿਉਰਿਟੀ ਦੀਆਂ ਚੱਲਦੀਆਂ। ਤੇ ਇਲੈਕਸ਼ਨ ਤੋਂ ਪਹਿਲਾਂ ਇਹ ਵਾਅਦਾ ਕਰਦੇ ਸੀਗੇ ਵੀ ਅਸੀਂ ਕੋਈ ਸਿਕਿਉਰਿਟੀ ਨਹੀਂ ਲਿਆਂਗੇ, ਜੇ ਸਾਡੇ ਐਮਐਲਏ ਹੈ ਉਹ ਇਕੱਲੇ ਹੀ ਚੱਲਿਆ ਕਰਨਗੇ, ਸਾਨੂੰ ਸਿਕਿਉਰਿਟੀ ਦੀ ਕੋਈ ਲੋੜ ਨਹੀਂ ਹੈਗੀ। ਉਸ ਗੱਲ ਤੋਂ ਵੀ ਮੁੱਕਰ ਗਏ। ਪੰਜਾਬ ਦੇ ਲੋਕਾਂ ਨੇ 92 ਐਮਐਲਏ ਚੁਣ ਕੇ ਪੰਜਾਬ ਵਿਧਾਨ ਸਭਾ ਦੇ ਵਿੱਚ ਭੇਜੇ। ਕੋਈ ਨਹੀਂ ਉੱਥੇ ਬੋਲਦਾ ਪੰਜਾਬ ਬਾਰੇ, ਕੋਈ ਆਪਣੇ ਹਲਕੇ ਦੀ ਗੱਲ ਨਹੀਂ ਕਰਦਾ।
ਸਾਡੀ ਸਾਰੀ ਟੀਮ, ਜਿੰਦੂ ਜੀ ਬੈਠੇ ਆ, ਆਲਮਗੀਰ ਸਾਹਿਬ ਬੈਠੇ ਆ, ਸਾਡੇ ਭਰਾ ਔਰ ਨੰਬਰਦਾਰ ਜੀ, ਜਸਪਾਲ ਜੀ, ਵਿੱਕੀ ਜੀ, ਬਹੁਤ ਸਿੰਘ ਬਿੱਟੂ ਜੀ, ਸਾਡੇ ਬਜ਼ੁਰਗ ਸਰਦਾਰ ਤੇਜਾ ਸਿੰਘ ਜੀ, ਵਿੱਕੀ ਜੀ, ਔਰ ਮੇਰੀਆਂ ਭੈਣਾਂ, ਬਜ਼ੁਰਗ ਭਰਾ ਵਿਕਰਮ ਜੀ, ਸਾਰੇ ਬਲਬੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪ੍ਰਮਾਤਮਾ ਦੀ ਕਿਰਪਾ ਆ ਕਿ ਪਹਿਲੀ ਵਾਰੀ ਦੇਖੋ ਤੁਸੀਂ ਡੇਰਾਬੱਸੀ ਨੂੰ ਕਿੱਡਾ ਮਾਣ ਸਤਿਕਾਰ ਪਾਰਟੀ ਨੇ ਦਿੱਤਾ। ਟਿਕਟ ਮੈਨੂੰ ਨਹੀਂ, ਇਹ ਤੁਹਾਨੂੰ ਟਿਕਟ ਮਿਲੀ ਆ। ਨੌ ਹਲਕੇ ਆ, ਤੁਸੀਂ ਦੇਖ ਲਿਓ ਪਟਿਆਲੇ ਸ਼ੁਤਰਾਣੇ ਤੱਕ। ਬਾਕੀ ਉਮੀਦਵਾਰ ਪਟਿਆਲੇ ਦੇ ਆ, ਮੈਂ ਇਕੱਲਾ ਡੇਰਾਬੱਸੀ ਦਾ ਹੈ। ਆਪਣੇ ਪਿੰਡਾਂ ਵਾਲੇ ਤਾਂ ਤੁਸੀਂ ਦੇਖ ਲਿਓ, ਜ਼ਿਲ੍ਹਾ ਪ੍ਰੀਸ਼ਦ ਤੋਂ ਉੱਪਰ ਨਹੀਂ ਜਾ ਸਕਦੇ ਤੇ ਕਦੀ। ਇਹ ਉੱਪਰ ਵਾਲੇ ਦੀ ਕਿਰਪਾ ਆ, ਤੁਹਾਡਾ ਪਿਆਰ ਆ। ਤਾਂ ਯਾਰ ਅਮਰਿੰਦਰ ਸਿੰਘ ਨੇ ਕਿਹਾ ਥਾ ਵੀ ਤੁਸੀਂ ਮੈਨੂੰ ਵੋਟਾਂ ਪਾ ਦਿਓ, ਸਾਰਾ ਸਾਰਾ ਕਰਜ਼ਾ ਮਾਫ ਕਰ ਦੂੰਗਾ। ਕਿੰਨਿਆਂ ਕੁ ਹੋਇਆ, ਤੁਹਾਡੇ ਸਾਹਮਣੇ ਬੈਠੇ ਆ। ਫਿਰ ਕਹਾ ਥਾ ਕਣਕ, ਦਾਲ ਗੇਲ, ਘਿਓ, ਚਾਹ, ਚੀਨੀ ਵੀ ਦੇਊਂਗਾ। ਦਾਲ ਵੀ ਬੰਦ ਹੋ ਗਈ। ਕਣਕ ਜਿਹੜੀ ਹਮੇਂ 30 ਕਿਲੋ ਦੇ ਹੁੰਦੇ ਨਾ, ਮੈਨੂੰ ਪਤਾ ਲੱਗਿਆ ਵੀ ਇਸ ਵਾਰ 10 ਕਿਲੋ ਹੀ ਮਿਲੀ ਆ। ਹਮੇਂ ਬੈਠੇ। ਫਿਰ ਕਹਾ ਥਾ ਅਕਾਲੀ ਤੋਂ 11ਵੀਂ ਕਲਾਸ ਦੀ ਬੱਚੀਆਂ ਨੂੰ ਸਾਈਕਲ ਦੇ ਆ, ਮੈਂ ਸਕੂਟੀ ਦੇਊਂਗਾ, ਸਾਈਕਲ ਵੀ ਨਹੀਂ ਮਿਲਿਆ। ਕਹਾ ਸ਼ਗਨ ਸਕੀਮ 51,000 ਦੇ ਦੂੰਗਾ, 21 ਵੀ ਨਹੀਂ ਮਿਲਿਆ। ਪੈਨਸ਼ਨ 3100 ਕਰ ਦੂੰਗਾ, 750 ਵੀ ਨਹੀਂ ਮਿਲਿਆ। ਜਿੰਨੀਆਂ ਆਪਾਂ ਸਕੀਮਾਂ ਚਲਾਈਆਂ ਸੀ, ਸਭ ਬੰਦ ਹੋ ਗਈ। ਆ ਬਿੱਟੂ ਜੀ ਬੈਠੇ ਆ, ਆਪਣਾ ਟਿਊਬਵੈੱਲ ਮੈਂ ਲਾਇਆ, ਸੜਕਾਂ ਮੈਂ ਬਣਾਈ, ਕਿੱਡਾ ਬੜਾ ਕਮਿਊਨਿਟੀ ਸੈਂਟਰ ਬਣਾਇਆ ਤਾ ਇੱਥੇ, ਲਾਈਟਾਂ ਮੈਂ ਲਾਈਆਂ, ਆਪਣਾ ਵਿਆਹ ਸ਼ਾਦੀ ਕਿਸ ਤਰ੍ਹਾਂ ਹੁੰਦੇ ਆ। ਸਾਰੇ ਹਲਕੇ 'ਚ ਇੱਕ ਇੱਕ ਇੱਟ ਮੇਰੀ ਲਾਈ ਹੋਈ ਹੈ। ਫਿਰ ਗਲੀਆਂ 'ਚ ਮੈਂ ਘੁੰਮ ਕੇ ਜਾਂਦਾ ਸੀ, ਲੈਟਰੀਨਾਂ ਬਣਾਈਆਂ, 10,000 ਲੈਟਰੀਨਾਂ ਬਣਾਈਆਂ ਸੀ ਮੈਂ ਜਦ ਆਪਣੀ ਸਰਕਾਰ ਤੇ। 5000 ਪਰਿਵਾਰਾਂ ਨੂੰ ਮਕਾਨਾਂ ਵਾਸਤੇ ਵੀ ਪੈਸੇ ਦੇ ਦਿੱਤੇ, 500 ਕਨੈਕਸ਼ਨ ਵੀ ਟਿਊਬਵੈੱਲਾਂ ਦੇ ਦਵਾਏ ਤੇ।
ਮੀਤ ਪ੍ਰਧਾਨ ਬਣਦੇ ਨਿਯੁਕਤੀ ਪੱਤਰ ਦਿੰਦੇ ਹੋਏ ਇੱਕ ਵਾਰ ਸਾਰੇ ਗੱਜ ਵੱਜ ਕੇ ਐਨ ਕੇ ਸ਼ਰਮਾ, ਐਨ ਕੇ ਸ਼ਰਮਾ, ਅਕਾਲੀ ਦਲ।
ਬਿਕਰਮਜੀਤ ਸਿੰਘ, ਡਹਿਰ।
ਅੱਜ ਐਨ ਕੇ ਸ਼ਰਮਾ ਆਏ,
ਦੇਖੋ ਜੀ, ਐਨ ਕੇ ਸ਼ਰਮਾ ਸਾਡੇ ਏਰੀਏ ਤੋਂ ਪਹਿਲਾਂ ਵੀ ਦੋ ਵਾਰ ਐਮਐਲਏ ਰਹਿ ਚੁੱਕੇ ਨੇ ਇੱਥੇ, ਤੇ ਜਿੰਨੇ ਕੰਮ ਉਹਨਾਂ ਨੇ ਕੀਤੇ ਨੇ, ਮੈਂ ਕਹਿੰਦਾ ਕਿਸੇ ਨੇ ਨਹੀਂ ਕੀਤੇ। ਤੁਸੀਂ ਆਪ ਦੇਖ ਲਓ, ਹੁਣ ਰੰਧਾਵਾ ਜੀ ਝਾੜੂ ਤੋਂ ਐਮਐਲਏ ਨੇ, ਸਾਡੇ ਪਿੰਡ 'ਚ ਇੱਕ ਇੱਟ ਤੱਕ ਨਹੀਂ ਲੱਗੀ ਹੈਗੀ। ਹੁਣ ਵੋਟਾਂ ਦਾ ਟਾਈਮ ਹੈ, ਹੁਣ ਸੜਕਾਂ ਦੇ ਗਟਕਾ ਲੱਗਿਆ ਵਿਛਾਣ, ਤੁਹਾਡੇ ਪਿੱਛੇ ਹੀ ਹੈ, ਦੇਖ ਸਕਦੇ ਹੋ ਤੁਸੀਂ। ਮੈਂ ਤਾਂ ਲੋਕਾਂ ਨੂੰ ਆਪਣੇ ਸਾਰਿਆਂ ਨੂੰ ਆਹੀ ਅਪੀਲ ਕਰਦਾ ਕਿ ਆਪਣੇ ਹਲਕੇ ਦਾ ਜੋ ਪਹਿਲੇ ਜਿਹੜੇ ਚੰਗੇ ਐਮਐਲਏ ਰਹੇ ਨੇ, ਹੁਣ ਉਹਨਾਂ ਨੂੰ ਐਮਪੀ ਦੀ ਟਿਕਟ ਮਿਲੀ ਹੈ, ਤੇ ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾਓ ਤੇ ਆਪਣੇ ਹਲਕੇ ਦੇ ਤੇ ਆਪਣੇ ਲੋਕਾਂ ਦੇ ਆਪਣੇ ਸਾਰੇ ਕੰਮ ਕਰਾਓ। ਤੇ ਮੈਂ ਧੰਨਵਾਦ ਵੀ ਕਰਦਾ ਸ਼੍ਰੋਮਣੀ ਅਕਾਲੀ ਦਲ ਪਾਰਟੀ ਦਾ, ਜਿਨ੍ਹਾਂ ਨੇ ਮੈਨੂੰ ਯੂਥ ਅਕਾਲੀ ਦਲ ਤੋਂ ਮੀਤ ਪ੍ਰਧਾਨ ਮੋਹਾਲੀ ਦਾ ਲਾਇਆ ਜੀ। ਮੈਂ ਕਹਿੰਦਾ ਮੁਕਾਬਲਾ ਹੀ ਕੋਈ ਨਹੀਂ, ਇੱਕ ਤਰਫਾ ਮੁਕਾਬਲਾ ਹੈ, ਮੁਕਾਬਲਾ ਹੀ ਕੋਈ ਨਹੀਂ।